ਗੱਲ ਕਰੀਏ ਤਾਂ ਬਹੁਤਾ ਵਿਸ਼ਵਾਸ ਵੀ ਚੰਗਾ ਨਹੀਂ ਆ। ਜੇ ਵਿਸ਼ਵਾਸ ਦੀ ਗੱਲ ਕਰੀਏ ਤਾਂ ਜਦੋਂ ਘਰੋਂ ਵਿੱਚ ਕਿਸੇ ਨੇ ਗਾਲਾਂ ਖਾਣੀਆਂ ਹੋਣ, ਜਦੋਂ ਆਪਣੇ ਪਰਿਵਾਰ ਦੇ ਵਿੱਚੋਂ ਝਿੜਕਾਂ ਖਾਣੀਆਂ ਹੋਣ, ਤਾਂ ਫਿਰ ਕਿਸੇ ਸਬਜ਼ੀ ਵਾਲੇ ਉੱਤੇ ਵਿਸ਼ਵਾਸ ਕਰ ਲੈਣਾ ਜਾਂ ਕਿਸੇ ਫਰੂਟ ਵਾਲੇ ਤੇ ਵਿਸ਼ਵਾਸ ਕਰ ਲੈਣਾ ਔਰ ਉਸ ਨੂੰ ਕਹਿਣਾ ਕਿ ਫਰੂਟ ਜਿਹੜਾ ਇੰਨਾ ਫਰੂਟ ਪਾ ਦੇ ਜਾਂ ਸਬਜ਼ੀ ਇੰਨੀ ਪਾ ਦੇ, ਤੇ ਉਹ ਫਿਰ ਤੁਹਾਡਾ ਜਿਹੜਾ ਵਿਸ਼ਵਾਸਘਾਤ ਜਦੋਂ ਹੁੰਦਾ ਤਾਂ ਫਿਰ ਘਰ ਵਿੱਚ ਆ ਕੇ ਤੁਹਾਨੂੰ ਝਿੜਕਾਂ ਪੈਂਦੀਆਂ। ਅੱਜ ਗੱਲ ਇੱਕ ਉਸੇ ਤਰ੍ਹਾਂ ਦੀ ਆ ਕਿ ਝਿੜਕਾਂ ਜਿਹੜੀਆਂ ਜਿਵੇਂ ਅਸੀਂ ਖਾਧੀਆਂ, ਕਿੰਨੀਆਂ ਝਿੜਕਾਂ ਖਾਧੀਆਂ ਨੇ ਉਹ ਤੁਹਾਨੂੰ ਦੱਸ ਦਈਏ ਔਰ ਖਾਧੀਆਂ ਕਿਵੇਂ ਨੇ। ਔਰ ਗੱਲ ਕੀ ਹੈ ਕਿ ਅਸੀਂ ਇੱਕ ਫਰੂਟ ਵਾਲੇ ਤੇ ਵਿਸ਼ਵਾਸ ਕੀਤਾ ਤੇ ਅਮਰੂਦ ਜਿਹੜੇ ਆ ਉਹ ਪਵਾ ਲਏ ਦੋ ਕਿਲੋ। ਉਸ ਨੂੰ ਦੂਰੋਂ ਕਹਿ ਦਿੱਤਾ ਕਿ ਆਹ ਅਮਰੂਦ ਜਿਹੜੇ ਆ ਇਹ ਪਾ ਦੇ, ਆਪਣੇ ਤਰੀਕੇ ਨਾਲ ਪਾ ਦੇ। ਤਾਂ ਇਹ ਸਾਰੇ ਹੀ ਅਮਰੂਦ ਇਹ ਸਾਰੇ ਹੀ ਅਮਰੂਦ ਸੁੰਡੀ ਵਾਲੇ ਨਿਕਲੇ। ਪੂਰੇ ਹੀ ਅਮਰੂਦਾਂ ਦੇ ਵਿੱਚ ਇੰਨੀ ਕੁ ਜ਼ਿਆਦਾ ਸੁੰਡੀ ਕਿ ਬਹੁਤ ਜ਼ਿਆਦਾ। ਫਿਰ ਅਸੀਂ ਝਿੜਕਾਂ ਜਿਹੜੀਆਂ ਉਹ ਖਾਣ ਨੂੰ ਜ਼ਿੰਮੇਵਾਰ ਹੋਏ ਔਰ ਮਜਬੂਰੀ ਸੀ ਸਾਡੀ, ਸਾਨੂੰ ਝਿੜਕਾਂ ਖਾਣੀਆਂ ਹੀ ਪਈਆਂ ਔਰ ਪਰਿਵਾਰ ਦੇ ਵਿੱਚੋਂ ਇੰਨੀਆਂ ਕੁ ਝਿੜਕਾਂ ਪਈਆਂ ਕਿ ਗੱਲ ਕਰਨ ਵਾਲੀ ਨਹੀਂ। ਬਸ ਇਹੀ ਕਿਹਾ ਗਿਆ ਕਿ ਤੁਹਾਨੂੰ ਇੱਕ ਵਾਰ ਕਹਿ ਦਈਏ ਨਾ ਕਿ ਇਹ ਚੀਜ਼ ਲੈ ਆਓ, ਪਰ ਤੁਸੀਂ ਚੈੱਕ ਨਹੀਂ ਕਰਦੇ। ਤੇ ਅਸੀਂ ਉਸ ਸੱਜਣ ਤੇ ਵਿਸ਼ਵਾਸ ਕੀਤਾ ਕਿ ਚਲੋ ਗਰੀਬ ਬੰਦਾ ਹੈ, ਫਰੂਟ ਵਾਲਾ ਹੈ, ਕੋਈ ਗੱਲ ਨਹੀਂ। ਉਸਨੇ ਪੈਸੇ ਮੰਗੇ, ਅਸੀਂ ਪੈਸੇ ਦੇ ਦਿੱਤੇ। ਸਿਰਫ ਇਹ ਕਿਹਾ ਕਿ ਵਧੀਆ ਵਾਲਾ ਫਰੂਟ ਪੈਕ ਕਰ ਦਿਓ, ਤੇ ਫਰੂਟ ਸਾਰਾ ਹੀ ਸੜਿਆ ਨਿਕਲਿਆ। ਔਰ ਇੱਕ ਹੈਰਾਨੀ ਦੀ ਗੱਲ ਹੋਰ ਦੱਸ ਦਈਏ ਕਿ ਜਦੋਂ ਮੈਂ ਸ਼ਾਮ ਨੂੰ ਆਉਂਦਾ ਪਿਆ ਸੀ ਫਰੂਟ ਲੈ ਕੇ, ਤਾਂ ਆਉਂਦੇ ਆਉਂਦੇ ਰਸਤੇ ਵਿੱਚ ਮੈਂ ਦੋ ਅਮਰੂਦ ਖਾ ਵੀ ਲਏ ਵਿੱਚੋਂ। ਉਹ ਖਾ ਤੇ ਮੈਂ ਲਏ ਤਾਂ ਕੋਈ ਪ੍ਰੋਬਲਮ ਤਾਂ ਚਲੋ ਕੋਈ ਨਹੀਂ ਆਈ, ਲੇਕਿਨ ਸਵੇਰੇ ਫਿਰ ਮੈਂ ਕਿਹਾ ਕਿ ਕੱਢੋ ਅਮਰੂਦ ਜੀ ਖਾਈਏ ਦੋ ਦੋ, ਤਾਂ ਸਾਰੇ ਹੀ ਸੁੰਡੀਆਂ ਨਾਲ ਭਰੇ ਹੋਏ। ਹੁਣ ਮੈਂ ਕਿਹਨੂੰ ਦੱਸਾਂ ਤੇ ਕਿਹਨੂੰ ਨਾ ਦੱਸਾਂ? ਕੀ ਉਹ ਫਰੂਟ ਵਾਲੇ ਨੂੰ ਜਾ ਕੇ ਪੁੱਛਾਂ? ਫਿਰ ਸੋਚੀਦਾ ਕਿ ਉਹਨਾਂ ਦੀ ਮਜਬੂਰੀ ਆ ਆਪਣਾ ਫਰੂਟ ਵੇਚਣਾ, ਲੇਕਿਨ ਕਿਤੇ ਨਾ ਕਿਤੇ ਜਾ ਕੇ ਇਹ ਵਿਸ਼ਵਾਸ ਵਿੱਚ ਵਿਸ਼ਵਾਸ ਕਰਨਾ ਬਣਦਾ, ਲੇਕਿਨ ਆਪਣੇ ਘਰ ਵਿੱਚੋਂ ਜਦੋਂ ਗਾਲਾਂ ਖਾਣੀਆਂ ਫਿਰ ਵਿਸ਼ਵਾਸ ਨਾ ਕਰਿਆ ਕਰੋ, ਕਿਉਂਕਿ ਘਰ ਵਿੱਚ ਆ ਕੇ ਜਦੋਂ ਤੁਹਾਨੂੰ ਝਿੜਕਾਂ ਪੈਂਦੀਆਂ ਤੇ ਤੁਹਾਡੀ ਨੀਅਤ ਨੂੰ ਪੈਂਦੀਆਂ। ਤੇ ਮੇਰੀ ਤਾਂ ਮੈਨੂੰ ਨੀਅਤ ਨੂੰ ਪਈਆਂ ਕਿ ਮੈਂ ਹਰ ਵਾਰ ਇਸੇ ਤਰ੍ਹਾਂ ਕਰਦਾ, ਕਿਸੇ ਸਬਜ਼ੀ ਵਾਲੇ ਨੂੰ ਕਹਿ ਦਿੰਦਾ ਕਿ ਭਾਜੀ ਮੇਰੇ ਵਾਸਤੇ ਸਬਜ਼ੀ ਇੰਨੀ ਪਾ ਦੇਈਂ, ਫਰੂਟ ਵਾਲੇ ਨੂੰ ਕਹਿ ਦਿੰਦਾ ਪਾ ਦੇਈਂ, ਉਹ ਪਾ ਦਿੰਦਾ ਵਾ। ਉਹ ਇਹ ਨਹੀਂ ਵੇਖਦਾ ਕਿ ਇਹਦੇ ਪਰਿਵਾਰ ਨੇ ਚੈੱਕ ਕਰਨੀ ਹੈ, ਉਹਨਾਂ ਨੇ ਖਾਣੀ ਵੀ ਹੈ ਜਾ ਕੇ। ਉਹ ਸਿਰਫ ਵੇਖਦਾ ਕਿ ਭਾਜੀ ਨੇ ਪੈਸੇ ਦੇ ਦੇਣੇ ਆ, ਬਸ ਗੱਲ ਖਤਮ। ਉਹ ਪੈਸੇ ਮਿਲ ਗਏ, ਉਹਨੇ ਚੀਜ਼ ਫੜਾ ਦਿੱਤੀ। ਤੇ ਅੱਜ ਜਿੰਨੀ ਕੁ ਮੇਰੀ ਸਰਵਿਸ ਹੋਈ ਹੈ ਉਹ ਮੈਂ ਹੀ ਜਾਣਦਾ, ਤਾਂ ਜਾਂ ਫਿਰ ਹੁਣ ਜਿਹੜੇ ਵੀਡੀਓ ਵੇਖਦੇ ਆ ਉਹ ਜਾਣਦੇ ਹੋਣਗੇ ਕਿ ਕਿੰਨੀ ਮੇਰੀ ਸਰਵਿਸ ਜਿਹੜੀ ਆ ਉਹ ਇਸੇ ਚੀਜ਼ ਵਿੱਚ ਹੋਈ ਆ ਕਿ ਸਿਰਫ ਵਿਸ਼ਵਾਸ ਕਰਕੇ ਸਬਜ਼ੀ ਵਾਲੇ ਤੋਂ ਜਾਂ ਫਰੂਟ ਵਾਲੇ ਤੋਂ ਮੈਂ ਫਰੂਟ ਲੈ ਕੇ ਆ ਗਿਆ। ਔਰ ਅੱਜ ਤੁਹਾਨੂੰ ਦੱਸ ਦਿੱਤਾ ਕਿ ਇੱਕ ਵੀ ਫਰੂਟ ਇੱਕ ਵੀ ਫਰੂਟ ਜਿਹੜਾ ਉਹ ਸਾਬਤ ਨਹੀਂ, ਸਾਰੇ ਦੇ ਵਿੱਚ ਸੁੰਡੀ ਹੈ। ਤੇ ਜੇ ਮੈਂ ਉਸੇ ਹੀ ਟੈਂਪੂ ਵਾਲੇ ਨੂੰ ਜਾ ਕੇ ਪੁੱਛ ਲਵਾਂ ਤਾਂ ਫਿਰ ਲੋਕਾਂ ਨੇ ਕੀ ਕਹਿਣਾ? ਲੋਕਾਂ ਨੇ ਇਹੀ ਕਹਿਣਾ ਕਿ ਗਰੀਬ ਬੰਦਾ ਸੀ, ਗਰੀਬ ਬੰਦੇ ਨੂੰ ਵੇਖੋ ਜੀ ਇਹ ਕਿੱਦਾਂ ਕਰ ਰਿਹਾ। ਕੁਝ ਨੇ ਕਹਿਣਾ ਇਹਨੇ ਪੈਸੇ ਨਹੀਂ ਦਿੱਤੇ ਹੋਣੇ। ਉਹ ਵੇਖੋ ਭਰਾ ਜੀ, ਪੈਸੇ ਕੋਈ ਨਹੀਂ, ਪੈਸਿਆਂ ਤੋਂ ਬਿਨਾਂ ਕੋਈ ਚੀਜ਼ ਨਹੀਂ ਦਿੰਦਾ। ਪੈਸੇ ਤਾਂ ਹਰ ਕੋਈ ਖਰਚਣਾ ਚਾਹੁੰਦਾ ਜਿਹਨੂੰ ਖਾਣ ਨੂੰ ਦਿਲ ਕਰਦਾ, ਲੇਕਿਨ ਖਰਚਣੇ ਵੀ ਚਾਹੀਦੇ ਆ।
ਔਰ ਫਿਰ ਗੱਲ ਕਰੀਏ ਕਿ ਵਿਸ਼ਵਾਸਘਾਤ, ਜੇ ਅੱਜ ਮੈਂ ਉੱਥੇ ਜਾ ਕੇ ਉਸੇ ਆਟੋ ਦੀ ਜਾਂ ਉਸੇ ਟੈਂਪੂ ਦੀ ਖਬਰ ਬਣਾਉਂਦਾ ਕਿ ਭਰਾ ਤੂੰ ਇਹ ਫਰੂਟ ਆਪਣਾ ਵੇਖ ਕੀ ਕਰਿਆ ਸੀ, ਤੇ ਜਿਹੜੇ ਦੋ ਅਮਰੂਦ ਮੇਰੇ ਅੰਦਰ ਸੁੰਡੀਆਂ ਵਾਲੇ ਚਲੇ ਗਏ, ਮੈਨੂੰ ਤਾਂ ਦਿਨ ਰਾਤ ਇਹੀ ਵਿਪਤਾ ਲੱਗੀ ਹੋਈ ਆ ਕਿ ਕੀ ਬਣਿਆ। ਮੈਂ ਰਾਤ ਦੀ ਰੋਟੀ ਖਾਧੀ, ਸਵੇਰੇ ਕੱਢਣ ਨੂੰ ਫਿਰਦਾ, ਕੀ ਕਰਾਂ ਇਹਦਾ। ਔਰ ਗੱਲ ਕਰੀਏ ਤਾਂ ਇਹੋ ਜਿਹੇ ਕਈ ਵਾਰੀ ਅਸੀਂ ਵਿਸ਼ਵਾਸਘਾਤ ਜਿਹੜਾ ਕਰਦੇ ਆ ਨਾ ਲੋਕ, ਉਹਨਾਂ ਦੇ ਝਮੇਲੇ ਦੇ ਵਿੱਚ ਆ ਜਾਂਦੇ ਆ, ਉਹਨਾਂ ਦੇ ਇੱਕ ਵਿਸ਼ਵਾਸ ਦੇ ਵਿੱਚ ਫਸ ਜਾਂਦੇ ਆ। ਔਰ ਵਿਸ਼ਵਾਸ ਨਾ ਕਰਿਆ ਕਰੋ। ਜਦੋਂ ਘਰ ਵਾਸਤੇ ਕੋਈ ਚੀਜ਼ ਖਰੀਦਣੀ ਆ ਤਾਂ ਘਰ ਵਾਲੀਆਂ ਵਾਲ ਦੀ ਆਦਤ ਜਿਹੜੀ ਆ ਨਾ ਉਹ ਅਪਣਾਇਆ ਕਰੋ, ਪਰਿਵਾਰ ਦੀ ਆਦਤ ਬਣਾਇਆ ਕਰੋ। ਐਵੇਂ ਨਾ ਕਰਿਆ ਕਰੋ ਕਿ ਇਹ ਘਰ ਵਾਲੀ ਵਹਿਸਦੀ ਆ, ਉਹ ਸੱਚੀ ਵਹਿਸਦੀ ਆ ਸੌਦੇ ਵਾਲੇ ਨਾਲ, ਉਹ ਸਬਜ਼ੀ ਵਾਲੇ ਨਾਲ, ਉਹ ਫਰੂਟ ਵਾਲੇ ਨਾਲ ਸੱਚੇ ਵਹਿਸਦੇ ਨੇ ਕਿ ਵਾਕਈ ਉਹ ਸਬਜ਼ੀ ਵਾਲਾ ਤੇ ਫਰੂਟ ਵਾਲਾ ਇਸੇ ਤਰ੍ਹਾਂ ਹੀ ਪਰੇਸ਼ਾਨ ਕਰਦਾ। ਤੇ ਅੱਜ ਜਿੰਨੀਆਂ ਕੁ ਝਿੜਕਾਂ ਜਾਂ ਜਿੰਨੀ ਕੁ ਸਰਵਿਸ ਮੇਰੀ ਹੋਈ ਹੈ ਉਹ ਮੈਂ ਹੀ ਜਾਣਦਾ, ਉਹ ਹੋਰ ਕੋਈ ਨਹੀਂ ਜਾਣਦਾ। ਔਰ ਜੇ ਸਰਵਿਸ ਦੀ ਗੱਲ ਕਰੀਏ ਤਾਂ ਫਿਰ ਦੁਬਾਰਾ ਮੈਨੂੰ ਕੋਈ ਕਹਿ ਦੇ ਕਿ ਇਹ ਸਮਾਨ ਜਿਹੜਾ ਇਹ ਲੈ ਕੇ ਆਉਣਾ ਸ਼ਹਿਰ ਤੋਂ, ਜਾਂ ਇਹ ਸਮਾਨ ਕੋਈ ਹੋਰ ਕੋਈ ਰਿਸ਼ਤੇਦਾਰੀ ਆਈ ਹੈ ਜਾਂ ਕਿਸ ਤਰ੍ਹਾਂ, ਤਾਂ ਮੈਂ ਤਾਂ ਭਾਈ ਇੱਕ ਵਾਰ ਖੜ੍ਹਾ ਹੋ ਕੇ ਚੈੱਕ ਕਰਾਂਗਾ, ਤੇ ਨਹੀਂ ਤੇ ਆਪਣੀ ਜ਼ਿੰਮੇਵਾਰੀ ਮੈਂ ਨਹੀਂ ਲਵਾਂਗਾ। ਅੱਜ ਤੱਕ ਵੈਸੇ ਤਾਂ ਜ਼ਿੰਮੇਵਾਰੀ ਮੈਨੂੰ ਮਿਲਦੀ ਨਹੀਂ, ਕਿਉਂਕਿ ਇਸੇ ਵਜ੍ਹਾ ਕਰਕੇ ਹੀ ਕਿ ਮੈਂ ਲਾਪਰਵਾਹੀ ਕਰ ਜਾਂਦਾ। ਮੇਰਾ ਜ਼ਿਆਦਾਤਰ ਇਹੀ ਰਹਿੰਦਾ ਕਿ ਚੱਲ ਯਾਰ ਬੰਦਾ ਚੰਗਾ ਏ, ਇਹਨੂੰ ਕਹਿ ਦਿੰਦੇ ਆਪੇ ਪਾ ਦਿੰਦਾ। ਲੇਕਿਨ ਚੰਗਾ ਬੰਦਾ ਜਿਹੜਾ ਵਾ ਉਹਦੀ ਨੀਅਤ ਚੰਗੀ ਨਹੀਂ ਹੁੰਦੀ। ਸਾਰੇ ਹੀ ਅਮਰੂਦ ਸੜੇ, ਉਹ ਇੱਕ ਵੀ ਚੰਗਾ ਹੁੰਦਾ ਤੇ ਮੈਂ ਤੁਹਾਨੂੰ ਦੱਸਦਾ। ਔਰ ਮੈਂ ਤੇ ਇਹੀ ਆਪਣੇ ਸਾਰੇ ਭਰਾਵਾਂ ਨੂੰ ਜਾਂ ਸੱਜਣਾਂ ਨੂੰ ਜਾਂ ਆਪਣੇ ਜਿਨ੍ਹਾਂ ਨੇ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਵੀ ਫਲ ਖਵਾਉਣਾ, ਫਲ ਜ਼ਰੂਰ ਚੈੱਕ ਕਰਿਆ ਕਰੋ, ਚੈੱਕ ਕਰਕੇ ਲਿਆਓ। ਬਹਾਰ ਤੋਂ ਬਿਨਾਂ ਤੇ ਫਲ ਹੀ ਨਾ ਖਾਓ। ਮੈਂ ਕਲੀਅਰ ਗੱਲ ਕਰਾਂ, ਚਾਹੇ ਉਹ ਅਮਰੂਦ ਤੁਹਾਡਾ ਕੱਚਾ ਵਾ, ਚਾਹੇ ਉਹ ਬਿਲਕੁਲ ਪੱਕਾ ਵਾ, ਚਾਹੇ ਉਹਦੇ ਵਿੱਚ ਥੋੜ੍ਹਾ ਬਹੁਤਾ ਪੋਲਾਪਨ ਹੈ, ਸੁੰਡੀ ਇਸ ਵੇਲੇ ਪੂਰੀ ਚੱਲ ਰਹੀ ਏ। ਔਰ ਬਹਾਰ ਤੋਂ ਬਿਨਾਂ ਫਲ ਨਾ ਖਾਓ। ਬਹਾਰ ਤੋਂ ਬਿਨਾਂ ਫਲ ਖਾਧਾ ਤਾਂ ਝਿੜਕਾਂ ਵੀ ਖਾਣੀਆਂ ਪੈਣਗੀਆਂ, ਗਾਲਾਂ ਵੀ ਖਾਣੀਆਂ ਪੈਣਗੀਆਂ, ਔਰ ਬਿਮਾਰੀ ਵੇਲੇ ਦਵਾਈਆਂ ਵੀ ਖਾਣੀਆਂ ਪੈਣਗੀਆਂ। ਕਿਉਂਕਿ ਕਦੇ ਨਾ ਕਦੇ ਜਾ ਕੇ ਇਹੋ ਜਿਹੇ ਇੰਸੀਡੈਂਟ ਸਾਹਮਣੇ ਆਉਂਦੇ ਆ ਕਿ ਜਿਹੜੀ ਦੱਸਦਿਆਂ ਵੀ ਸ਼ਰਮ ਆਉਂਦੀ ਏ। ਔਰ ਘਰ ਵਾਲਿਆਂ ਤੇ ਮੈਨੂੰ ਕਹਿ ਦਿੱਤਾ ਕਿ ਤੂੰ ਜਾ ਕੇ ਹੁਣ ਆਟੋ ਵਾਲੇ ਨੂੰ ਨਾ ਪੁੱਛਿਓ, ਹੁਣ ਉਹਨੂੰ ਨਾ ਜਾ ਕੇ ਝਿੜਕਾਂ ਦਿਓ, ਉਹਨੂੰ ਨਾ ਜਾ ਕੇ ਜਲੂਸ ਕੱਢਿਓ, ਗਰੀਬ ਬੰਦੇ ਦਾ ਕੰਮ ਨਾ ਬੰਦ ਹੋ ਜੇ। ਉੱਥੇ ਕੀ ਕਰੀਏ? ਫਿਰ ਇਹੀ ਸੋਚਿਆ ਕਿ ਚੱਲ ਯਾਰ ਤੁਹਾਡਾ ਜਿੱਥੋਂ ਵੀ ਸਮਾਨ ਲੈਣ ਨੂੰ ਦਿਲ ਕਰਦਾ, ਪਰ ਸਿਰਫ ਵਿਸ਼ਵਾਸ ਨਾ ਕਰਿਆ ਕਰੋ। ਵਿਸ਼ਵਾਸ ਜਿਹੜਾ ਵਾ ਨਾ ਉਹ ਮਾੜਾ, ਉਹ ਤੁਹਾਡਾ ਨੁਕਸਾਨ ਕਰਦਾ। ਔਰ ਮੇਰਾ ਕਿੰਨਾ ਨੁਕਸਾਨ ਹੋਇਆ ਉਹ ਮੈਨੂੰ ਪਤਾ। ਜੇ ਪੈਸੇ ਆ ਉਹਦੀ ਗੱਲ ਕਰੀਏ ਉਹ ਵੀ ਗਏ, ਜੇ ਇੱਜ਼ਤ ਹੈ ਤੇ ਉਹ ਵੀ ਗਈ। ਦੁਬਾਰਾ ਮੈਂ ਚਾਰਾਂ ਜੀਆਂ ਵਿੱਚ ਕੋਈ ਚੀਜ਼ ਲੈ ਕੇ ਆਵਾਂ ਤਾਂ ਮੈਨੂੰ ਨੈਚੁਰਲੀ ਆ ਕਿ ਇਹ ਗੱਲ ਸਾਹਮਣੇ ਆ ਵੇਖਣੀ ਪਏਗੀ ਕਿ ਤੂੰ ਕੀ ਲੈ ਕੇ ਆਉਣਾ, ਨਾ ਲੈ ਕੇ ਆਇਓ, ਮੈਂ ਹੋਰ ਕਿਸੇ ਤੋਂ ਮੰਗਵਾ ਲੈਂਦੇ ਹਾਂ। ਤੇ ਇਸ ਤਰ੍ਹਾਂ ਦੀਆਂ ਗੱਲਾਂ, ਇਸ ਕਰਕੇ ਘਰ ਵਾਲਿਆਂ ਦੀ ਜਿਹੜੀ ਡਿਮਾਂਡ ਹੈ ਉਹ ਵਾਕਈ ਚੰਗੀਆਂ ਨੇ, ਉਹ ਆਪਣੇ ਤਰੀਕੇ ਨਾਲ ਚੀਜ਼ ਵੇਖਦੇ ਆ। ਜੇ ਰੇੜਕਾ ਕਰਦੇ ਆ ਤੇ ਵਧੀਆ ਗੱਲ ਹੈ, ਕਿਉਂਕਿ ਅਕਲ ਕਈਆਂ ਨੂੰ ਨਹੀਂ ਹੁੰਦੀ, ਉਹ ਅਕਲ ਦੇਣ ਵਾਸਤੇ ਵੀ ਨਾ ਰੇੜਕਾ ਵੀ ਜ਼ਰੂਰੀ ਆ। ਇਸ ਕਰਕੇ ਤਸਵੀਰਾਂ ਤੁਹਾਨੂੰ ਵਿਖਾਈਆਂ। ਪਹਿਲੇ ਤਾਂ ਇਹ ਸਾਰੀ ਵੀਡੀਓ ਜਿਹੜੀ ਆ ਤੁਸੀਂ ਸ਼ੇਅਰ ਜ਼ਰੂਰ ਕਰਨੀ ਆ।
ਕੁਝ ਗੱਲਾਂ ਚੰਗੀਆਂ ਨੇ, ਕੁਝ ਮਾੜੀਆਂ ਨੇ। ਮਾੜੀ ਤੇ ਅਸੀਂ ਅਜੇ ਤੱਕ ਕੋਈ ਕਹੀ ਨਹੀਂ। ਅਸੀਂ ਤੇ ਇਹੀ ਕਿਹਾ ਕਿ ਜਿਹੜਾ ਵਿਸ਼ਵਾਸ ਹੈ ਨਾ, ਚਾਹੇ ਗਰੀਬ ਬੰਦਾ ਚਾਹੇ ਅਮੀਰ ਬੰਦਾ, ਵਿਸ਼ਵਾਸ ਨਾ ਬਹੁਤਾ ਕਰਿਆ ਕਰੋ। ਵਿਸ਼ਵਾਸ ਦੇ ਵਿੱਚ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਵੱਡੀਆਂ ਗੱਲਾਂ ਹੋ ਜਾਂਦੀਆਂ ਤੇ ਵਿਸ਼ਵਾਸ ਨਾ ਕਰਿਆ ਕਰੋ। ਮੇਰੀ ਜਗ੍ਹਾ ਕੋਈ ਹੋਰ ਹੁੰਦਾ ਤਾਂ ਇਹੀ ਅਮਰੂਦ ਚੁੱਕ ਕੇ ਲਿਫਾਫਾ ਉਹਦੇ ਮੂੰਹ ਤੇ ਮਾਰਨਾ ਸੀ, ਝਗੜਾ ਕਰਨਾ ਸੀ। ਉਹ ਝਗੜਾ ਕਿੱਧਰ ਨੂੰ ਜਾਣਾ, ਉਹਦੀ ਬੇਇੱਜ਼ਤੀ, ਆਪਣੀ ਬੇਇੱਜ਼ਤੀ। ਇਸ ਕਰਕੇ ਅਸੀਂ ਥੋੜਾ ਸੋਚਾਂਗੇ ਕਿ ਇਹ ਗਲਤ ਕੰਮ ਨਹੀਂ ਕਰਨੇ। ਲੇਕਿਨ ਜਿਹੜੇ ਅਮਰੂਦ ਰਾਤ ਦੇ ਦੋ ਖਾਦੇ ਆ, ਚਾਹੇ ਤਾਂ ਅੱਜ ਸ਼ਾਮਾਂ ਪੈ ਗਈਆਂ, ਦਿਨ ਲੰਘ ਗਿਆ, ਪਰ ਮੈਨੂੰ ਉਹ ਭੁੱਲ ਨਹੀਂ ਰਹੇ ਕਿ ਮੈਂ ਦੋ ਅਮਰੂਦ ਖਾਦੇ ਔਰ ਪੂਰੀਆਂ ਹੀ ਸੁੰਡੀਆਂ ਹੋਣਗੀਆਂ। ਜੇ ਦੋ ਸੁੰਡੀਆਂ ਨਾਲ ਭਰੇ ਨੇ ਚੌਦਾਂ ਅਮਰੂਦ, ਤਾਂ ਕੀ ਗੱਲ ਉਹਨਾਂ ਦੋਵਾਂ ਵਿੱਚ ਨਹੀਂ ਹੋਣਗੀਆਂ? ਜ਼ਰੂਰ ਹੋਣਗੀਆਂ। ਪਰ ਮੈਂ ਸਿਰਫ ਆਪਣੀ ਗੱਡੀ 'ਚ ਬੈਠੇ ਬੈਠੇ ਖਾਂਦਾ ਆ ਗਿਆ ਕਿ ਚਲੋ ਖਾ ਲਓ। ਵੈਸੇ ਇਹ ਵੀਡੀਓ ਜਿਹੜੀ ਆ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹੈ ਤਾਂ ਜਾਣਕਾਰੀ ਵਾਲੀ ਆ, ਲੇਕਿਨ ਵਿਸ਼ਵਾਸਘਾਤ ਵਾਲੀ ਵੀ ਹੈ ਵੀ ਕਿਤੇ ਨਾ ਕਿਤੇ ਵਿਸ਼ਵਾਸਘਾਤ ਹੁੰਦਾ, ਹਰ ਜਗ੍ਹਾ ਹੁੰਦਾ। ਇਹ ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।